ਪੰਜਾਬ ਸਰਕਾਰ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਉਸ ਵੇਲੇ ਵੱਡਾ ਝਟਕਾ ਲੱਗਾ, ਜਦੋਂ ਅਦਾਲਤ ਨੇ ਸੂਬੇ 'ਚ ਨਗਰ ਨਿਗਮ ਚੋਣਾਂ ਦੀਆਂ ਤਿਆਰੀਆਂ ਤੇ ਬ੍ਰੇਕਾਂ ਲਾ ਦਿੱਤੀ। ਹਾਈ ਕੋਰਟ ਨੇ ਨੌ ਨਗਰ ਨਿਗਮਾਂ ਅਤੇ 100 ਤੋਂ ਵੱਧ ਨਗਰ ਕਮੇਟੀਆਂ ਦੀਆਂ ਚੋਣਾਂ ਲਈ ਨੋਟੀਫਿਕੇਸ਼ਨ ਤੇ ਰੋਕ ਲਾ ਦਿੱਤੀ ਹੈ। ਮਾਨਯੋਗ ਅਦਾਲਤ ਨੇ ਵਾਰਡਬੰਦੀ ਨੂੰ ਚੁਣੌਤੀ ਦੇਣ ਵਾਲੀਆਂ ਪਟੀਸ਼ਨਾਂ ਦਾ ਜਵਾਬ ਦਾਇਰ ਕਰਨ 'ਚ ਸਰਕਾਰ ਦੀ ਅਸਫਲਤਾ ਤੋਂ ਨਾਰਾਜ਼ਗੀ ਜ਼ਾਹਿਰ ਕੀਤੀ। ਹਾਈ ਕੋਰਟ ਦਾ ਕਹਿਣਾ ਹੈ ਕਿ ਜਦੋਂ ਤੱਕ ਸਰਕਾਰ ਜਵਾਬ ਨਹੀਂ ਦਿੰਦੀ, ਚੋਣ ਪ੍ਰਕਿਰਿਆ ਅੱਗੇ ਨਹੀਂ ਵਧੇਗੀ। ਮਾਨਯੋਗ ਅਦਾਲਤ ਨੇ ਦੱਸਿਆ ਗਿਆ ਕਿ ਵਾਰਡਬੰਦੀ ਨੂੰ ਚੁਣੌਤੀ ਦੇਣ ਵਾਲੀਆਂ ਪਟੀਸ਼ਨਾਂ 'ਚ ਪਹਿਲਾਂ ਹੀ ਨੋਟਿਸ ਜਾਰੀ ਕੀਤੇ ਜਾ ਚੁੱਕੇ ਹਨ, ਪਰ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਨੇ ਅਜੇ ਤੱਕ ਕੋਈ ਜਵਾਬ ਦਾਇਰ ਨਹੀਂ ਕੀਤਾ। ਇਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਨੇ ਸਪਸ਼ਟ ਕੀਤਾ ਕਿ ਜਦੋਂ ਤੱਕ ਸਰਕਾਰ ਜਵਾਬ ਦਾਇਰ ਨਹੀਂ ਕਰਦੀ, ਉਦੋਂ ਤੱਕ ਚੋਣਾਂ ਦੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੀ ਜਾਵੇਗੀ। ਮਾਨਯੋਗ ਅਦਾਲਤ ਨੇ ਇਸ ਨੂੰ ਨਿਆਂਇਕ ਪ੍ਰਣਾਲੀ ਦੀ ਉਲੰਘਣਾ ਕਰਾਰ ਦਿੰਦਿਆਂ ਹੋਇਆਂ ਸਰਕਾਰ ਨੂੰ ਸਖਤ ਫਟਕਾਰ ਵੀ ਲਾਈ ਹੈ। ਇਸ ਬਾਬਤ ਨਗਰ ਨਿਗਮ ਬਠਿੰਡਾ ਦੇ ਮੇਅਰ ਪਦਮਜੀਤ ਸਿੰਘ ਮਹਿਤਾ ਨੇ ਕੀ ਕਿਹਾ ਅਤੇ ਕਾਂਗਰਸੀ ਆਗੂਆਂ ਨੇ ਦੱਸਿਆ ਕਿ ਅਗਲੀ ਸੁਣਵਾਈ ਮਾਨਯੋਗ ਅਦਾਲਤ ਵੱਲੋਂ ਕਦੋਂ ਰੱਖੀ ਗਈ, ਉਹ ਉਹਨਾਂ ਦੀ ਜ਼ੁਬਾਨੀ ਸੁਣੋ। ਬਠਿੰਡਾ ਤੋਂ ਗੌਰਵ ਕਾਲੜਾ ਦੀ ਰਿਪੋਰਟ।
ਜਿਸ ਤਰ੍ਹਾਂ ਅੱਜ ਨਗਰ ਨਿਗਮ ਦੇ 18 ਤਰੀਕ ਤੱਕ ਇਸ ਚੋਣਾਂ ਦਾ ਕੀ ਬਣਿਆ?
ਸਰ, ਸਾਡੀ ਜਾਣਕਾਰੀ ਮੁਤਾਬਕ ਮਾਨਯੋਗ ਹਾਈ ਕੋਰਟ ਨੇ 18 ਮਾਰਚ 2026 ਦੀ ਡੇਟ ਪਾਈ ਹੈ, ਮਗਰ ਉਸ ਦੇ ਨਾਲ ਹੀ ਹਜੇ ਮਾਨਯੋਗ ਹਾਈ ਕੋਰਟ ਦਾ ਜੋ ਅਫੀਸ਼ੀਅਲ ਡਿਟੇਲਸ ਹੈਗੇ, ਕਾਗਜ਼ ਹਜੇ ਤੱਕ ਆਰਡਰ ਨਹੀਂ ਨਿਕਲੇ। ਅੱਗੇ ਦੀ ਜਾਣਕਾਰੀ ਮੈਂ ਉਹਨੂੰ ਪੜ੍ਹ ਕੇ ਹੀ ਤੁਹਾਨੂੰ ਦੇ ਪਾਊਂਗਾ, ਮਗਰ ਐਜ਼ ਆਫ ਨਾਓ ਸਾਡੀ ਜਾਣਕਾਰੀ ਮੁਤਾਬਕ 18 ਮਾਰਚ 2026 ਤੱਕ ਨੈਕਸਟ ਡੇਟ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਇਸ ਅਦਾਲਤ ਕੇਸ ਪਾਇਆ ਗਿਆ?
ਮੈਂ ਟਹਿਲ ਸਿੰਘ ਸੰਧੂ, ਕਾਂਗਰਸ ਪਾਰਟੀ ਦਾ ਲੀਡਰ ਹਾਂ, ਡੈਲੀਗੇਟ ਹਾਂ ਪੀਸੀਸੀ ਦਾ ਬਠਿੰਡਾ ਹਲਕੇ ਤੋਂ। ਅੱਜ ਜਿਹੜਾ ਹਾਈ ਕੋਰਟ ਨੇ ਇੱਕ ਫੈਸਲਾ ਸੁਣਾਇਆ ਹੈ, ਜਿਹਦੀ ਡਿਟੇਲ ਤਾਂ ਅਜੇ ਬਾਹਰ ਨਹੀਂ ਆਈ, ਪਰ ਇੰਨਾ ਪਤਾ ਜ਼ਰੂਰ ਲੱਗਿਆ ਹੈ ਵੀ ਮਾਰਚ ਤੱਕ ਜਿਹੜਾ ਇਲੈਕਸ਼ਨ ਹੈਗਾ ਨਗਰ ਨਿਗਮ ਦਾ, ਉਹਨੂੰ ਬਿਲਕੁਲ ਡਿਲੇ ਕਰਤਾ। ਅਸੀਂ ਜਿਹੜੀ ਉਮੀਦ ਲੈ ਕੇ ਹਾਈ ਕੋਰਟ ਦੇ ਵਿੱਚ ਰਿਟ ਪਾਈ ਸੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੇ, ਉਹ ਸਾਨੂੰ ਅੱਜ ਬੜਾ ਵਧੀਆ ਉਹਦੇ ਵਿੱਚ ਫੈਸਲਾ ਸੁਣਨ ਨੂੰ ਮਿਲਿਆ, ਕਿਉਂਕਿ ਅਸੀਂ ਇੱਕ ਉੱਥੇ ਕੋਰਟ ਦੇ ਵਿੱਚ ਇਹ ਲੈ ਕੇ ਗਏ ਸੀ ਕਿ ਜਿਹੜੀ ਨਗਰ ਨਿਗਮ ਦੇ ਵਿੱਚ ਕੁਝ ਅਧਿਕਾਰੀ ਜਾਂ ਨਗਰ ਨਿਗਮ ਦੇ ਜਿਹੜੇ ਮੁੱਖ ਆਗੂ ਬੈਠੇ ਨੇ, ਉਹਨਾਂ ਨੇ ਜਿਹੜੀ ਵਾਰਡ ਦੀ ਤੋੜ ਫੋੜ ਕੀਤੀ ਹੈ ਤੇ ਹੱਦਾਂ ਚੇਂਜ ਕੀਤੀਆਂ ਨੇ, ਜਿਹਦੇ ਵਿੱਚ ਕਿਸੇ ਨੂੰ ਵੀ ਕੌਨਫੀਡੈਂਸ ਦੇ ਵਿੱਚ ਨਹੀਂ ਲਿਆ ਗਿਆ, ਨਾ ਸਾਡੇ ਕੌਂਸਲਰਾਂ ਨੂੰ, ਨਾ ਸਾਡੀ ਵਿਰੋਧੀ ਪਾਰਟੀਆਂ ਨੂੰ ਸਾਨੂੰ। ਉਹਦੇ ਖਿਲਾਫ ਅਸੀਂ ਉਹ ਹਾਈ ਕੋਰਟ ਦੇ ਵਿੱਚ ਰਿਟ ਪਾਈ ਸੀ ਤੇ ਜਿਹੜਾ ਮਾਨਯੋਗ ਹਾਈ ਕੋਰਟ ਨੇ ਅੱਜ ਸਾਨੂੰ ਉਹ ਫੈਸਲਾ ਦਿੱਤਾ ਹੈ, ਇਹਦਾ ਮਤਲਬ ਇੱਥੋਂ ਸਾਬਤ ਹੁੰਦਾ ਹੈ ਕਿ ਜਿਹੜਾ ਨਗਰ ਨਿਗਮ ਦੇ ਵਿੱਚ ਮੁੱਖ ਅਫਸਰ ਜਾਂ ਮੁੱਖ ਉੱਥੋਂ ਦੇ ਪਾਰਟੀ ਨਾਲ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਸੀ, ਉਹਨਾਂ ਨੇ ਆਪਣੀ ਧੱਕੇਸ਼ਾਹੀ ਦਾ ਜੋ ਸਬੂਤ ਦਿੱਤਾ ਸੀ, ਉਹ ਅੱਜ ਕੋਰਟ ਨੇ ਉਹਦੇ ਤੇ ਸਟੇ ਕਰਤਾ।
ਜਿਹੜਾ ਫੈਸਲਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਮਲਜੀਤ ਸਿੰਘ ਭੰਗੂ, ਨੰਬਰਦਾਰ, ਵਾਰਡ ਨੰਬਰ 11। ਜਿਹੜਾ ਅੱਜ ਮਾਨਯੋਗ ਹਾਈ ਕੋਰਟ ਦਾ ਫੈਸਲਾ ਆਇਆ, ਜਿਵੇਂ ਸੰਧੂ ਸਾਹਿਬ ਨੇ ਵੀ ਦੱਸਿਆ ਕਿ ਹਜੇ ਡਿਟੇਲ ਤਾਂ ਬਾਹਰ ਨਹੀਂ ਆਈ, ਪਰ 18 ਮਾਰਚ ਤੱਕ ਪੂਰਨ ਤੌਰ ਤੇ ਚੋਣਾਂ ਤੇ ਰੋਕ ਲਾਈ ਗਈ ਹੈ।
ਕਿਸ ਤਰ੍ਹਾਂ ਦੇਖਦੇ ਹੋਗੇ ਜਿਹੜੇ ਵਾਰਡਬੰਦੀ ਹੋਈ ਸੀ ਫਿਰ?
ਜਿਹੜੀ ਵਾਰਡਬੰਦੀ ਹੈ, ਉਹ ਇੱਕ ਤਰ੍ਹਾਂ ਦੀ ਧੱਕੇਸ਼ਾਹੀ ਹੀ ਹੋਈ ਹੈ ਮੌਜੂਦਾ ਸਰਕਾਰ ਵੱਲੋਂ ਔਰ ਜਿਹੜੇ ਬਠਿੰਡੇ ਦੇ ਮੇਨ ਨੁਮਾਇੰਦੇ ਹੈਗੇ ਸਰਕਾਰ ਦੇ, ਉਹਨਾਂ ਵੱਲੋਂ। ਔਰ ਉਹਨਾਂ ਨੇ ਜਿਹੜੇ ਉਹਨਾਂ ਦੇ ਆਪਦੇ ਕੌਂਸਲਰ ਸੀਗੇ ਜਾਂ ਜਿਹੜੇ ਦਾਅਵੇਦਾਰ ਹੈਗੇ ਉਹਨਾਂ, ਜਿਨ੍ਹਾਂ ਨੂੰ ਇਲੈਕਸ਼ਨ ਲੜਾਉਣਾ ਚਾਹੁੰਦੇ ਆ, ਉਹਨਾਂ ਦੀ ਸਹਿਮਤੀ ਨਾਲ ਵਾਰਡਾਂ ਦੀ ਤੋੜ ਮਰੋੜ ਕੀਤੀ ਗਈ ਸੀ ਔਰ ਬੜੇ ਗਲਤ ਤਰੀਕੇ ਨਾਲ। ਜਿਵੇਂ ਮੈਂ ਮੇਰੇ ਵਾਰਡ ਦੀ ਗੱਲ ਕਰਾਂ, ਵਾਰਡ ਨੰਬਰ 11 ਸਾਡਾ, ਉਹਨੂੰ ਤਿੰਨ ਵਾਰਡਾਂ ਦੇ ਵਿੱਚ ਵੰਡਿਆ ਗਿਆ। ਇੱਕ 16 ਨੰਬਰ ਕਰਤਾ, ਇੱਕ 18 ਕਰਤਾ ਔਰ ਇੱਕ 20 ਕਰਤਾ। ਔਰ ਕੁਝ ਬੰਦੇ ਜਿਹੜੇ ਸਰਕਾਰ ਦੇ ਹੈਗੇ ਆ, ਉਹ ਕਹਿੰਦੇ ਜੀ ਆਟੋਮੈਟਿਕ ਹੋ ਗਿਆ। ਹੁਣ ਤੁਸੀਂ ਵੀ ਸਮਝ ਸਕਦੇ ਹੋ, ਵਾਰਡਬੰਦੀ ਆਟੋਮੈਟਿਕ ਤਾਂ ਹੋ ਨਹੀਂ ਸਕਦੀ। ਜੇ ਆਪਾਂ ਬੈਠ ਕੇ ਉਹਨੂੰ ਡਿਸਕਸ਼ਨ ਕਰਕੇ ਕਰਾਂਗੇ ਤਾਂ ਫੇਰ ਹੀ ਹੋਊਗੀ, ਕਿਸੇ ਇੱਕ ਦੀ ਰਾਏ ਨਾਲ ਨਹੀਂ। ਇਹ ਰਲੀ ਮਿਲੀ ਗੱਲਬਾਤ ਸੀਗੀ ਸਾਰਿਆਂ ਦੀ।
ਲੱਗਦਾ ਵੀ ਅਦਾਲਤ ਜਿਹੜੇ ਆਪਣਾ ਫੈਸਲਾ ਵੀ ਸਹੀ ਢੰਗ ਨਾਲ ਦੇਊਗੀ ਇਸ ਤਰ੍ਹਾਂ ਤੇ?
ਸਾਨੂੰ ਮਾਨਯੋਗ ਹਾਈ ਕੋਰਟ ਤੇ ਪੂਰਾ ਮਾਣ ਹੈ ਜੀ, ਉਹ ਸਾਨੂੰ ਜਸਟਿਸ ਦਿਓ ਜਿਹੜਾ ਗਲਤ ਤਰੀਕੇ ਨਾਲ ਵਾਰਡਬੰਦੀ ਹੋਈ ਹੈ। ਕੁਝ ਵਾਰਡਾਂ ਨੂੰ ਗਲਤ ਤਰੀਕੇ ਨਾਲ ਐਸਸੀ ਬੀਸੀ ਕਰ ਦਿੱਤਾ ਹੈ, ਜਿਹੜਾ ਕਿ ਉਂਝ ਨਹੀਂ ਬਣਦਾ।
ਵਾਰਡ ਨੰਬਰ 36 ਹੈ ਹੁਣ ਵਾਲਾ ਮੇਰਾ ਮੌਜੂਦਾ।
ਤੇ ਕਿਵੇਂ ਦੇਖਦੇ ਹੋਗੇ ਜਿਹੜਾ ਅੱਜ ਫੈਸਲਾ ਆਇਆ ਮਾਨਯੋਗ ਅਦਾਲਤ ਦਾ?
ਮਾਨਯੋਗ ਅਦਾਲਤ ਨੇ ਜਿਹੜਾ ਫੈਸਲਾ ਆਇਆ ਸੀ, ਉਸ ਫੈਸਲੇ ਦਾ ਤੇ ਮਾਨਯੋਗ ਹਾਈ ਕੋਰਟ ਦਾ ਸਨਮਾਨ ਕਰਦੇ ਆ, ਉਹਨਾਂ ਮੂਹਰੇ ਸਿਰ ਝੁਕਾਉਂਦੇ ਆ। ਤੇ ਨਾਲ ਹੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੀ ਨਗਰ ਨਿਗਮ ਦੀ ਵਾਰਡਬੰਦੀ ਨਵੀਂ ਹੁਣ ਕੀਤੀ ਹੈ, ਜਿਹਦੇ ਵਿੱਚ ਮੇਰਾ ਵਾਰਡ ਨੰਬਰ 36 ਨੂੰ ਤੋੜ ਕੇ ਉਹਨੂੰ ਵਾਰਡ ਨੰਬਰ 44 ਕਰਤਾ ਔਰ ਨਾਲ ਦੀ ਨਾਲ ਉਸ ਵਾਰਡ ਨੂੰ ਜਨਰਲ ਵਾਰਡ ਕਰਤਾ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ, ਤੁਸੀਂ ਜਰਨਲਿਸਟ ਹੋ, ਜਾ ਕੇ ਸਾਡੇ ਵਾਰਡ ਦੇ ਵਿੱਚ ਸਰਵੇ ਕਰ ਲਓ। ਮੇਰਾ ਜਿਹੜਾ ਵਾਰਡ ਨੰਬਰ 36 ਹੈ, ਜਿਹਦੇ ਵਿੱਚ ਜਨਤਾ ਨਗਰ ਦੀਆਂ ਦੋ ਤਿੰਨ ਗਲੀਆਂ ਨੇ, ਗੋਪਾਲ ਨਗਰ ਹੈ, ਛੋਟੀ ਲੋਕੋ ਹੈ ਤੇ ਕੁਝ ਹਿੱਸਾ ਦੋ ਤਿੰਨ ਗਲੀਆਂ ਪਰਸਰਾਮ ਨਗਰ ਤੇ ਜੋਗੀ ਨਗਰ ਦੀਆਂ। 85% ਜਿਹੜੀ ਸਾਡੀ ਆਬਾਦੀ ਹੈ, ਐਸਸੀ ਤੇ ਬੀਸੀ ਲੋਕਾਂ ਦੀ ਹੈ ਉਸ ਵਾਰਡ ਦੇ ਵਿੱਚ। ਜਿਹੜਾ ਪਿਛਲੇ ਸਮੇਂ ਤੋਂ ਸਾਡਾ ਵਾਰਡ ਐਸਸੀ ਰੱਖਿਆ ਗਿਆ ਸੀ, ਰਿਜ਼ਰਵ ਰੱਖਿਆ ਗਿਆ ਸੀ, ਉਸ ਵਾਰਡ ਨੂੰ ਤੋੜ ਕੇ ਜਨਰਲ ਕਰ ਦਿੱਤਾ ਗਿਆ। ਇਹਨਾਂ ਨੇ ਜਿੱਥੇ ਜਿੱਥੇ ਆਪਣੇ ਬੰਦੇ, ਮੌਜੂਦਾ ਸਰਕਾਰ ਨੇ, ਇੱਥੋਂ ਦੇ ਨੁਮਾਇੰਦਿਆਂ ਨੇ ਆਪਣੇ ਬੰਦਿਆਂ ਨੂੰ ਫਾਇਦਾ ਪਹੁੰਚਾਉਣਾ ਸੀ ਤੇ ਸਾਡੀ ਕਾਂਗਰਸ ਪਾਰਟੀ ਤੋਂ ਡਰਦਿਆਂ ਹੋਇਆਂ ਇਹਨਾਂ ਨੇ ਅਜਿਹੀ ਮਤਲਬ ਜਿਹੜੀ ਵਾਰਡਬੰਦੀ ਕੀਤੀ, ਆਪਦੇ ਬੰਦਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਕੀਤੀ, ਜਿਹਦੇ ਸੰਬੰਧ 'ਚ ਸਾਡੀ ਕਾਂਗਰਸ ਪਾਰਟੀ ਨੇ, ਸਾਡੇ ਸੀਨੀਅਰ ਲੀਡਰਾਂ ਨੇ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ, ਹਾਈ ਕੋਰਟ ਤੇ ਭਰੋਸਾ ਰੱਖਿਆ ਤੇ ਉਹਦੇ ਵਿੱਚ ਇਹਨਾਂ ਦੇ ਖਿਲਾਫ, ਵਾਰਡਬੰਦੀ ਦੇ ਖਿਲਾਫ ਆਪਣੀ ਪਟੀਸ਼ਨ ਪਾਈ, ਜਿਹਦੇ ਸਬੰਧ ਦੇ ਵਿੱਚ ਅੱਜ 18 ਤਰੀਕ ਹਾਈ ਕੋਰਟ ਦੀ ਆਈ ਹੈ। ਪਰੰਤੂ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਚਾਹੇ ਇਹਨਾਂ ਨੇ ਸਾਡੇ ਬੰਦਿਆਂ ਨੂੰ ਨੁਕਸਾਨ ਪਹੁੰਚਾਉਣ ਵਾਸਤੇ, ਚਾਹੇ ਕਾਂਗਰਸ ਪਾਰਟੀ ਦੇ ਕੈਂਡੀਡੇਟਾਂ ਨੂੰ, ਐਮਸੀਆਂ ਨੂੰ ਨੁਕਸਾਨ ਪਹੁੰਚਾਉਣ ਵਾਸਤੇ, ਆਪਦੇ ਫਾਇਦੇ ਵਾਸਤੇ ਨਵੀਂ ਵਾਰਡਬੰਦੀ ਕੀਤੀ ਹੈ, ਬਿਲਕੁਲ ਸਰਾਸਰ ਗਲਤ ਹੈ। ਪਰ ਸਾਨੂੰ ਕੋਰਟ ਤੇ ਵਿਸ਼ਵਾਸ ਹੈ। ਅਸੀਂ ਫਿਰ ਵੀ ਕਾਂਗਰਸ ਪਾਰਟੀ ਵੱਲੋਂ ਸਾਡੀ ਸਾਰੀ ਜਥੇਬੰਦੀ, ਸਾਡੇ ਸਾਰੇ ਸੀਨੀਅਰ ਲੀਡਰ, ਸਾਡੇ ਸਾਰੇ ਐਮਸੀ ਦੇ ਕੈਂਡੀਡੇਟ, ਅਸੀਂ ਹਰ ਪੱਖ ਤੋਂ ਤਿਆਰ ਬਰ ਤਿਆਰ ਹਾਂ। ਇਲੈਕਸ਼ਨ ਲੜਾਂਗੇ ਤੇ ਵੱਧ ਤੋਂ ਵੱਧ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਜਿੱਤਣਗੇ ਤੇ ਅਸੀਂ ਬਠਿੰਡਾ ਨਗਰ ਨਿਗਮ ਦੇ ਵਿੱਚ ਆਪਦਾ ਮੇਅਰ ਬਣਾਵਾਂਗੇ।
ਹੋਣਗੇ ਜੀ?
ਇਹ ਤਾਂ ਜੀ ਹੁਣ ਕੋਰਟ ਨੂੰ ਪਤਾ ਹੈ। ਅਸੀਂ ਤਿਆਰ ਹਾਂ ਇਲੈਕਸ਼ਨ ਲੜਨ ਵਾਸਤੇ ਤੇ ਇਲੈਕਸ਼ਨ ਫੇਸ ਕਰਨ ਵਾਸਤੇ।